ਗੁਰੂ ਨਾਨਕ ਮਹਾਰਾਜ ਜੀਆਂ ਦੇ ਦਰਸ਼ਨ ਕਰਨ ਵਾਸਤੇ ਅੱਜ ਭਾਈ ਲਹਿਣਾ ਜੀ ਤੁਰੇ ਨੇ, ਘੋੜੇ ਤੇ ਸਵਾਰ ਹੋਏ। ਜਦੋਂ ਕਰਤਾਰਪੁਰ ਨਗਰ ਦੇ ਨੇੜੇ ਪਹੁੰਚੇ, ਅੰਮ੍ਰਿਤ ਵੇਲੇ ਗੁਰਬਾਣੀ ਦਾ ਕੀਰਤਨ ਹੋਇਆ, ਦੀਵਾਨ ਸਜਿਆ। ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜੀ ਜਦੋਂ ਦੀਵਾਨ ਦੀ ਸਮਾਪਤੀ ਹੋਈ, ਆਪਣੇ ਪਲੰਗ ਤੋਂ ਉੱਠੇ। ਧੰਨ ਗੁਰੂ ਨਾਨਕ ਪਾਤਸ਼ਾਹ ਪਲੰਗ ਤੋਂ ਉੱਠੇ ਨੇ। ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜੀ ਧਰਮਸ਼ਾਲਾ ਤੋਂ ਬਾਹਰ ਆਏ। ਸਿੱਖਾਂ ਨੇ ਆਖਿਆ, ਸੱਚੇ ਪਾਤਸ਼ਾਹ ਜੀ ਕਿਤੇ ਜਾ ਰਹੇ ਹੋ? ਸਿੱਖਾਂ ਨੇ ਬੇਨਤੀ ਕੀਤੀ, ਸੱਚੇ ਪਾਤਸ਼ਾਹ ਜੀ ਦੀਵਾਨ ਦੀ ਸਮਾਪਤੀ ਹੋਈ ਆ, ਕੋਈ ਜਲ ਪਾਣੀ ਪ੍ਰਸ਼ਾਦ ਪਾਣੀ ਕੁਝ ਨਹੀਂ ਛਕਿਆ, ਕਿਤੇ ਜਾ ਰਹੇ ਹੋ? ਗੁਰੂ ਨਾਨਕ ਮਹਾਰਾਜ ਜੀਆਂ ਨੇ ਸਾਧ ਸੰਗਤ ਜੀ ਉੱਥੇ ਬਹੁਤ ਪਿਆਰ ਦੇ ਵਚਨ ਕੀਤੇ, ਸਿੱਖੋ ਅੱਜ ਮੇਰੇ ਰਾਜ ਭਾਗ ਦਾ ਮਾਲਕ ਆ ਰਿਹਾ ਏ, ਮੈਂ ਆਪਣੇ ਰਾਜ ਭਾਗ ਦੇ ਮਾਲਕ ਨੂੰ ਜੀ ਆਇਆਂ ਕਹਿਣ ਚੱਲਿਆ ਏ। ਵੇਖੋ ਅੰਦਰ ਹੀ ਵੱਜ ਗਈਆਂ, ਅੰਦਰ ਇਧਰੋਂ ਵੀ ਪੂਰਾ, ਉਧਰ ਜਿਨ੍ਹਾਂ ਤੇ ਬਖਸ਼ਿਸ਼ ਹੋਣੀ ਆ ਉਹ ਗੁਰੂ ਅੰਗਦ ਦੇਵ ਮਹਾਰਾਜ ਜੀ ਭਾਈ ਲਹਿਣਾ ਜੀ ਆ ਰਹੇ ਨੇ। ਕਹਿੰਦੇ ਉਹਨਾਂ ਨੂੰ ਮੈਂ ਜੀ ਆਇਆਂ ਕਹਿਣ ਚੱਲਿਆ, ਅੱਜ ਮੇਰੇ ਰਾਜ ਦੇ ਮਾਲਕ ਆ ਰਹੇ ਨੇ। ਧੰਨ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜੀ ਤੁਰੇ ਆ ਰਹੇ ਨੇ। ਪਹਿਲਾਂ ਕਦੇ ਭਾਈ ਲਹਿਣਾ ਜੀਆਂ ਨੇ ਦਰਸ਼ਨ ਨਹੀਂ ਸੀ ਕੀਤੇ, ਸਾਹਮਣੇ ਗੁਰੂ ਨਾਨਕ ਪਾਤਸ਼ਾਹ ਆਏ ਤੇ ਭਾਈ ਲਹਿਣਾ ਜੀ ਘੋੜੇ ਤੇ ਸਵਾਰ ਨੇ। ਬਾਬਾ ਇੱਥੇ ਮੈਂ ਗੁਰੂ ਨਾਨਕ ਮਹਾਰਾਜ ਜੀਆਂ ਦੇ ਦਰਸ਼ਨ ਕਰਨ ਆਇਆ ਇਹ ਕਰਤਾਰਪੁਰ ਦੇ ਵਿੱਚ, ਦੱਸ ਸਕਦੇ ਹੋ ਕਿੱਥੇ ਨੇ ਗੁਰੂ ਨਾਨਕ ਪਾਤਸ਼ਾਹ? ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜੀ ਭਾਈ ਲਹਿਣੇ ਨੂੰ ਕਹਿੰਦੇ, ਪੁਰਖਾ ਤੂੰ ਗੁਰੂ ਨਾਨਕ ਮਹਾਰਾਜ ਜੀਆਂ ਦੇ ਦਰਸ਼ਨ ਕਰਨ ਆਇਆ, ਮੈਂ ਵੀ ਉਹਨਾਂ ਦੇ ਦਰ ਤੇ ਜਾ ਰਿਹਾ, ਇਹ ਘੋੜੇ ਦੀ ਲਗਾਮ ਮੈਨੂੰ ਫੜਾ ਦੇ, ਤੂੰ ਘੋੜੇ ਤੇ ਬੈਠ, ਚੱਲ ਤੈਨੂੰ ਗੁਰੂ ਨਾਨਕ ਪਾਤਸ਼ਾਹ ਜੀਆਂ ਦੇ ਦਰਸ਼ਨ ਕਰਵਾਵਾਂ। ਗੁਰੂ ਨਾਨਕ ਮਹਾਰਾਜ ਜੀ ਘੋੜੇ ਦੀ ਲਗਾਮ ਫੜ ਕੇ ਤੁਰੇ ਜਾ ਰਹੇ ਨੇ। ਭਾਈ ਲਹਿਣਾ ਜੀ ਘੋੜੇ ਤੇ ਸਵਾਰ ਨੇ। ਉਹ ਸਮੇਂ ਗੁਰੂ ਨਾਨਕ ਮਹਾਰਾਜ ਜੀ ਆਪਣੇ ਰਾਜ ਭਾਗ ਦੇ ਮਾਲਕ ਨੂੰ ਮਨੋ ਮਨੀ ਕਿਵੇਂ ਖੁਸ਼ ਹੋ ਰਹੇ ਨੇ, ਮੁਸਕਰਾ ਰਹੇ ਨੇ ਗੁਰੂ ਨਾਨਕ ਪਾਤਸ਼ਾਹ। ਚਰਨ ਸਰਨ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ ਹੈ। ਐ ਹੁੰਦਾ ਗੁਰੂ ਆਪਣੇ ਸਿੱਖ ਨੂੰ ਲੈਣ ਵਾਸਤੇ ਅੱਗੇ ਚੱਲ ਕੇ। ਤੇ ਗੁਰੂ ਨਾਨਕ ਮਹਾਰਾਜ ਜੀ ਅੰਦਰੋਂ ਅੰਦਰੀ ਗੁਰੂ ਨਾਨਕ ਧੰਨ ਭਾਈ ਲਹਿਣਾ ਜੀਆਂ ਨੂੰ ਜੀ ਆਇਆਂ ਆਖ ਰਹੇ ਨੇ। ਜੀ ਆਇਆਂ ਨੂੰ, ਜੀ ਆਇਆਂ ਨੂੰ, ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ
ਜੀ ਆਇਆਂ ਨੂੰ, ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ,
ਜੀ ਆਇਆਂ ਨੂੰ, ਜੀ ਆਇਆਂ ਨੂੰ, ਆਇਆਂ ਨੂੰ, ਜੀ ਆਇਆਂ ਨੂੰ,
ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ।
ਜੀ ਆਇਆਂ ਨੂੰ, ਜੀ ਆਇਆਂ ਨੂੰ, ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ,
ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ।
ਗੁਰੂ ਨਾਨਕ ਦੇ ਜਾਇਆਂ ਨੂੰ, ਗੁਰੂ ਨਾਨਕ ਦੇ ਜਾਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ, ਆਇਆਂ ਨੂੰ, ਜੀ ਆਇਆਂ ਨੂੰ।
ਗੁਰੂ ਨਾਨਕ ਦੇ ਜਾਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ। ਗੁਰੂ ਨਾਨਕ ਦੇ ਜਾਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ।
ਗੁਰੂ ਨਾਨਕ ਦੇ ਜਾਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ, ਆਇਆਂ ਨੂੰ, ਜੀ ਆਇਆਂ ਨੂੰ।
ਗੁਰੂ ਨਾਨਕ ਦੇ ਜਾਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ। ਗੁਰੂ ਨਾਨਕ ਦੇ ਜਾਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ,
ਜੀ ਆਇਆਂ ਨੂੰ, ਜੀ ਆਇਆਂ ਨੂੰ, ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ
ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ, ਆਇਆਂ ਨੂੰ, ਜੀ ਆਇਆਂ ਨੂੰ, ਆਇਆਂ ਨੂੰ, ਜੀ ਆਇਆਂ ਨੂੰ।
ਇਹ ਧੰਨ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਭਾਈ ਲਹਿਣਾ ਜੀਆਂ ਨੂੰ ਅੱਗੇ ਹੋ ਕੇ ਲੈਣ ਵਾਸਤੇ ਗਏ। ਘੋੜੇ ਦੀ ਲਗਾਮ ਫੜੀ ਤੇ ਭਾਈ ਲਹਿਣਾ ਜੀ ਘੋੜੇ ਤੇ ਸਵਾਰ ਧਰਮਸ਼ਾਲਾ ਦੇ ਨੇੜੇ ਪਹੁੰਚੇ। ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ, ਪੁਰਖ ਸਿੱਖਾ, ਆ ਤੇਰੇ ਗੁਰੂ ਦਾ ਦਰ। ਗੁਰੂ ਨਾਨਕ ਪਾਤਸ਼ਾਹ ਜਿਨ੍ਹਾਂ ਦੇ ਤੂੰ ਦਰਸ਼ਨ ਕਰਨ ਵਾਸਤੇ ਆਇਆ, ਆ ਤੇਰੇ ਗੁਰੂ ਦਾ ਦਰ। ਇਹ ਘੋੜੇ ਨੂੰ ਬੰਨ੍ਹ ਤੇ ਆਪਣੇ ਗੁਰੂ ਦੇ ਦਰਸ਼ਨ ਕਰ। ਭਾਈ ਲਹਿਣਾ ਜੀ ਘੋੜੇ ਤੋਂ ਥੱਲੇ ਉਤਰੇ। ਥੱਲੇ ਉਤਰ ਕੇ ਸਾਧ ਸੰਗਤ ਜੀ ਘੋੜੇ ਨੂੰ ਬੰਨਿਆ। ਇਹ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜੀ ਜਾ ਕੇ ਪਲੰਘ ਤੇ ਸਜ ਜਾਂਦੇ ਨੇ।
ਇਧਰੋਂ ਭਾਈ ਲਹਿਣਾ ਜੀ ਧਰਮਸ਼ਾਲਾ ਦੇ ਅੰਦਰ ਪਹੁੰਚੇ, ਅੰਦਰ ਗਏ ਤੇ ਪਲੰਗ ਤੇ ਗੁਰੂ ਨਾਨਕ ਮਹਾਰਾਜ ਜੀ ਬਿਰਾਜਮਾਨ ਨੇ। ਜਾ ਕੇ ਭਾਈ ਲਹਿਣੇ ਨੇ ਨੇਤਰ ਜਿਹੜੇ ਨੇ ਉਹ ਧਰਤੀ ਦੇ ਵਿੱਚ ਗੱਡੇ ਨੇ, ਨੀਵੀਂ ਪਾਈ ਆ। ਜਾ ਕੇ ਗੁਰੂ ਨਾਨਕ ਮਹਾਰਾਜ ਜੀਆਂ ਨੂੰ ਨਮਸਕਾਰ ਕੀਤੀ, ਮੱਥਾ ਟੇਕਿਆ, ਡੰਡੌਤ ਕੀਤੀ। ਨਮਸਕਾਰ ਕਰਕੇ ਜਦੋਂ ਭਾਈ ਲਹਿਣਾ ਜੀਆਂ ਨੇ ਨੇਤਰ ਉੱਪਰ ਚੱਕੇ, ਦਰਸ਼ਨ ਕੀਤੇ ਧੰਨ ਗੁਰੂ ਨਾਨਕ ਮਹਾਰਾਜ ਜੀਆਂ ਦੇ, ਉਹ ਮਨਾ ਬਹੁਤ ਵੱਡੀ ਭੁੱਲ ਹੋ ਗਈ, ਬਹੁਤ ਵੱਡਾ ਨਰਾਦਰ ਹੋ ਗਿਆ ਏ। ਆਇਆ ਸੀ ਗੁਰੂ ਦੇ ਕੋਲੋਂ ਖੁਸ਼ੀਆਂ ਲੈਣ ਵਾਸਤੇ, ਇਹ ਤੇ ਨਰਾਦਰੀ ਕਰ ਬੈਠਾ ਏ, ਗੁਰੂ ਦੇ ਕੋਲ ਆ ਕੇ ਭੁੱਲ ਕਰ ਬੈਠਾ ਏ। ਇਹ ਹੋ ਸਕਦਾ ਵੀ ਸੇਵਕ ਘੋੜੇ ਤੇ ਹੋਵੇ ਤੇ ਗੁਰੂ ਲਗਾਮ ਫੜ ਕੇ ਤੁਰਿਆ ਹੁੰਦਾ ਹੋਵੇ। ਸੇਵਕ ਉੱਚਾ ਤੇ ਗੁਰੂ ਨੀਵਾਂ ਹੋ ਸਕਦਾ। ਉਹ ਮਨਾ ਕਿੱਡੀ ਭੁੱਲ ਕਰ ਬੈਠਾ ਏ। ਪਹਿਲੇ ਦਿਨ ਆਇਆ ਸੀ, ਪਹਿਲੇ ਦਿਨੇ ਗੁਰੂ ਦੇ ਚਰਨਾਂ ਵਿੱਚ ਆ ਕੇ ਗੁਰੂ ਦੀ ਨਰਾਦਰੀ ਕਰ ਲਈ, ਭੁੱਲ ਕਰ ਲਈ। ਉਹ ਭਾਈ ਲਹਿਣਾ ਜੀਆਂ ਨੇ ਧੰਨ ਗੁਰੂ ਨਾਨਕ ਮਹਾਰਾਜ ਜੀਆਂ ਦੇ ਚਰਨਾਂ ਦੇ ਵਿੱਚ ਸਿਰ ਰੱਖਿਆ, ਨੇਤਰਾਂ ਵਿੱਚੋਂ ਬੈਰਾਗ ਦਾ ਜਲ ਵਗਦਾ ਏ। ਕਿੰਨਾ ਸਮਾਂ ਭਾਈ ਲਹਿਣਾ ਜੀ ਉੱਠੇ ਨਹੀਂ। ਇਹਨਾਂ ਨੇਤਰਾਂ ਵਿੱਚੋਂ ਬੈਰਾਗ ਆਇਆ, ਗੁਰੂ ਨਾਨਕ ਮਹਾਰਾਜ ਜੀਆਂ ਦੇ ਚਰਨ ਧੋਤੇ, ਭਾਈ ਲਹਿਣੇ ਨੇ ਚਰਨ ਧੋਤੇ। ਗੁਰੂ ਨਾਨਕ ਪਾਤਸ਼ਾਹ ਕਹਿੰਦੇ, ਸਿੱਖਾ ਇੰਨਾ ਬਿਰਹੋ, ਇੰਨਾ ਬੈਰਾਗ, ਕਿਉਂ ਦੁਖੀ ਹੁੰਨਾ ਏ, ਕਿਉਂ ਇੰਨੇ ਬੈਰਾਗ ਦੇ ਵਿੱਚ ਆ ਰਹੇ ਆ? ਸੱਚੇ ਪਾਤਸ਼ਾਹ ਆਇਆ ਸੀ ਖੁਸ਼ੀਆਂ ਲੈਣ ਵਾਸਤੇ, ਮੈਂ ਤੋਂ ਭੁੱਲ ਹੋ ਗਈ। ਆਇਆ ਸੀ ਗੁਰੂ ਦੇ ਕੋਲੋਂ ਮੈਂ ਵਡਿਆਈਆਂ ਲੈਣ ਵਾਸਤੇ, ਸੱਚੇ ਪਾਤਸ਼ਾਹ ਜੀ ਆਪ ਜੀਆਂ ਦਾ ਨਰਾਦਰ ਮੈਨੂੰ ਨਹੀਂ ਸੀ ਪਤਾ, ਤੁਸੀਂ ਆਪ ਗੁਰੂ ਨਾਨਕ ਪਾਤਸ਼ਾਹ ਮੇਰੇ ਘੋੜੇ ਦੀ ਲਗਾਮ ਫੜ ਕੇ ਤੁਰ ਰਹੇ ਹੋ, ਮੈਨੂੰ ਨਹੀਂ ਸੀ ਪਤਾ। ਕਕਿਆ ਕਕਿਆ ਕੇ ਬੇਨਤੀਆਂ ਕਰ ਰਹੇ ਨੇ। ਉਹ ਗੁਰੂ ਨਾਨਕ ਪਾਤਸ਼ਾਹ ਜੀ ਪੁੱਛ ਰਹੇ ਨੇ, ਸਿੱਖਾ ਤੂੰ ਚੱਲ ਕੇ ਆਇਆ, ਤੇਰਾ ਨਾਂ ਕੀ ਆ, ਆਪਣਾ ਨਾਂ ਦੱਸ। ਕਹਿੰਦਾ ਸੱਚੇ ਭਾਈ ਲਹਿਣਾ ਜੀਆਂ ਨੇ ਸੋਚਿਆ ਵੀ ਇੱਕ ਤੇ ਗੁਰੂ ਨੂੰ ਲਗਾਮ ਫੜਾ ਕੇ ਆਪ ਘੋੜੇ ਤੇ ਗੁਰੂ ਤੁਰ ਕੇ ਆਇਆ ਏ, ਇੱਕ ਤੇ ਗਲਤੀ ਹੋ ਚੁੱਕੀ ਆ, ਪਰ ਦੂਜਾ ਜਿਹੜਾ ਗੁਰੂ ਬਚਨ ਕਰ ਰਹੇ ਆ, ਜੇ ਗੁਰੂ ਦੇ ਬਚਨਾਂ ਦਾ ਮੈਂ ਜਵਾਬ ਨਾ ਦਿੱਤਾ ਦੂਜੀ ਗਲਤੀ ਫੇਰ ਹੋ ਜਾਵੇਗੀ। ਭਾਵਾਂ ਕਿ ਬੋਲਿਆ ਨਹੀਂ ਸੀ ਜਾਂਦਾ।
ਕੰਠ ਰੁਕ ਚੁੱਕਿਆ ਏ, ਇੰਨੇ ਬਰਾਗ ਦੇ ਵਿੱਚ ਆ ਗਏ ਨੇ।
ਕੰਠ ਰੁਕ ਚੁੱਕਿਆ ਏ। ਇੰਨੇ ਬਰਾਗ ਦੇ ਵਿੱਚ ਆ ਗਏ ਨੇ।
ਸਾਧ ਸੰਗਤ, ਜੇ ਕਿਤੇ ਆਪਾਂ ਨੂੰ ਬਹੁਤੀ ਖੁਸ਼ੀ ਵੀ ਮਿਲ ਜਾਵੇ, ਕਈ ਵਾਰੀ ਇੰਨੀ ਖੁਸ਼ੀ ਮਿਲ ਜਾਂਦੀ ਆ, ਸਾਡਾ ਜਿਹੜਾ ਕੰਠ ਆ, ਗਲਾ, ਉਹ ਰੁਕ ਜਾਂਦਾ ਏ, ਬੋਲਿਆ ਨਹੀਂ ਜਾਂਦਾ, ਇੰਨੀ ਖੁਸ਼ੀ ਮਿਲ ਜਾਂਦੀ ਆ।
ਸਾਧ ਸੰਗਤ, ਜੇ ਕਿਤੇ ਆਪਾਂ ਨੂੰ ਬਹੁਤੀ ਖੁਸ਼ੀ ਵੀ ਮਿਲ ਜਾਵੇ, ਕਈ ਵਾਰੀ ਇੰਨੀ ਖੁਸ਼ੀ ਮਿਲ ਜਾਂਦੀ ਆ, ਸਾਡਾ ਜਿਹੜਾ ਕੰਠ ਆ, ਗਲਾ, ਉਹ ਰੁਕ ਜਾਂਦਾ ਏ, ਬੋਲਿਆ ਨਹੀਂ ਜਾਂਦਾ, ਇੰਨੀ ਖੁਸ਼ੀ ਮਿਲ ਜਾਂਦੀ ਆ।
ਕਈ ਵਾਰੀ ਐਡਾ ਬਰਾਗ ਲੱਗ ਜਾਂਦਾ ਏ, ਕੋਈ ਬਹੁਤਾ ਦੁੱਖ ਆ ਜਾਂਦਾ ਏ, ਇੰਨਾ ਮਨ ਬਰਾਗ 'ਚ ਚਲਾ ਜਾਂਦਾ, ਰੋਂਦਾ ਏ, ਉਦੋਂ ਵੀ ਨਹੀਂ ਬੋਲਿਆ ਜਾਂਦਾ।
ਕਈ ਵਾਰੀ ਐਡਾ ਬਰਾਗ ਲੱਗ ਜਾਂਦਾ ਏ, ਕੋਈ ਬਹੁਤਾ ਦੁੱਖ ਆ ਜਾਂਦਾ ਏ, ਇੰਨਾ ਮਨ ਬਰਾਗ 'ਚ ਚਲਾ ਜਾਂਦਾ, ਰੋਂਦਾ ਏ, ਉਦੋਂ ਵੀ ਨਹੀਂ ਬੋਲਿਆ ਜਾਂਦਾ।
ਹੁਣ ਭਾਈ ਲਹਿਣਾ ਜੀ ਬਹੁਤ ਬਰਾਗ ਦੇ ਵਿੱਚ ਨੇ।
ਹੁਣ ਭਾਈ ਲਹਿਣਾ ਜੀ ਬਹੁਤ ਬਰਾਗ ਦੇ ਵਿੱਚ ਨੇ।
ਭਾਈ ਲਹਿਣਾ ਜੀਆਂ ਤੋਂ ਬੋਲਿਆ ਤੇ ਨਹੀਂ ਸੀ ਜਾਂਦਾ, ਪਰ ਕੰਠ ਰੁਕ ਰਿਹਾ ਏ।
ਭਾਈ ਲਹਿਣਾ ਜੀਆਂ ਤੋਂ ਬੋਲਿਆ ਤੇ ਨਹੀਂ ਸੀ ਜਾਂਦਾ, ਪਰ ਕੰਠ ਰੁਕ ਰਿਹਾ ਏ।
ਭਾਈ ਲਹਿਣਾ ਜੀਆਂ ਨੇ ਗੁਰੂ ਨਾਨਕ ਪਾਤਸ਼ਾਹ ਨੂੰ ਬੇਨਤੀ ਕੀਤੀ, ਸੱਚੇ ਪਾਤਸ਼ਾਹ, ਮਾਤਾ ਪਿਤਾ ਨੇ ਮੇਰਾ ਨਾਂ ਰੱਖਿਆ ਭਾਈ ਲਹਿਣਾ।
ਭਾਈ ਲਹਿਣਾ ਜੀਆਂ ਨੇ ਗੁਰੂ ਨਾਨਕ ਪਾਤਸ਼ਾਹ ਨੂੰ ਬੇਨਤੀ ਕੀਤੀ, ਸੱਚੇ ਪਾਤਸ਼ਾਹ, ਮਾਤਾ ਪਿਤਾ ਨੇ ਮੇਰਾ ਨਾਂ ਰੱਖਿਆ ਭਾਈ ਲਹਿਣਾ।
ਗੁਰੂ ਨਾਨਕ ਮਹਾਰਾਜ ਜੀ ਮੁਸਕਰਾਏ।
ਗੁਰੂ ਨਾਨਕ ਮਹਾਰਾਜ ਜੀ ਮੁਸਕਰਾਏ।
ਮੁਸਕਰਾ ਕੇ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਤੂੰ ਲੈਣਾ ਤੇ ਮੈਂ ਦੇਣਾ ਏ।
ਮੁਸਕਰਾ ਕੇ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਤੂੰ ਲੈਣਾ ਤੇ ਮੈਂ ਦੇਣਾ ਏ।
ਉਹ ਜਦੋਂ ਤੂੰ ਲੈਣ ਵਾਸਤੇ ਆਇਆ, ਮੈਂ ਦੇਣ ਵਾਸਤੇ ਤਿਆਰ ਹਾਂ, ਤੂੰ ਕਿਉਂ ਬਰਾਗ ਕਰਦਾ ਏ?
ਉਹ ਜਦੋਂ ਤੂੰ ਲੈਣ ਵਾਸਤੇ ਆਇਆ, ਮੈਂ ਦੇਣ ਵਾਸਤੇ ਤਿਆਰ ਹਾਂ, ਤੂੰ ਕਿਉਂ ਬਰਾਗ ਕਰਦਾ ਏ?
ਕਿਉਂ ਤੂੰ ਇੰਨੇ ਬਰਾਗ ਦੇ ਵਿੱਚ ਰੋਈ ਜਾਂਦਾ ਏ?
ਕਿਉਂ ਤੂੰ ਇੰਨੇ ਬਰਾਗ ਦੇ ਵਿੱਚ ਰੋਈ ਜਾਂਦਾ ਏ?
ਜਦੋਂ ਮੈਂ ਦੇਣ ਵਾਸਤੇ ਤਿਆਰ ਹਾਂ, ਤੂੰ ਲੈਣ ਵਾਸਤੇ ਆਇਆ, ਨਾ ਵੈਰਾਗ ਕਰ।
ਜਦੋਂ ਮੈਂ ਦੇਣ ਵਾਸਤੇ ਤਿਆਰ ਹਾਂ, ਤੂੰ ਲੈਣ ਵਾਸਤੇ ਆਇਆ, ਨਾ ਬਰਾਗ ਕਰ।
ਉਹ ਧੰਨ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਨੇ ਚਰਨਾਂ ਨਾਲ ਜੋੜਿਆ ਭਾਈ ਲਹਿਣੇ ਨੂੰ।
ਉਹ ਧੰਨ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਨੇ ਚਰਨਾਂ ਨਾਲ ਜੋੜਿਆ ਭਾਈ ਲਹਿਣੇ ਨੂੰ।
ਭਾਈ ਲਹਿਣਾ ਜੀਆਂ ਨੇ ਗੁਰੂ ਨਾਨਕ ਮਹਾਰਾਜ ਜੀਆਂ ਦੇ ਚਰਨਾਂ ਵਿੱਚ ਰਹਿ ਕੇ ਫਿਰ ਉਪਦੇਸ਼ ਕਮਾਉਣਾ ਸ਼ੁਰੂ ਕਰ ਦਿੱਤਾ।
ਭਾਈ ਲਹਿਣਾ ਜੀਆਂ ਨੇ ਗੁਰੂ ਨਾਨਕ ਮਹਾਰਾਜ ਜੀਆਂ ਦੇ ਚਰਨਾਂ ਵਿੱਚ ਰਹਿ ਕੇ ਉਪਦੇਸ਼ ਕਮਾਉਣਾ ਸ਼ੁਰੂ ਕਰ ਦਿੱਤਾ।
ਕਿੰਨੀਆਂ ਸੇਵਾਵਾਂ ਨਿਭਾਈਆਂ ਭਾਈ ਲਹਿਣਾ ਜੀਆਂ ਨੇ।
ਕਿੰਨੀਆਂ ਸੇਵਾਵਾਂ ਨਿਭਾਈਆਂ ਭਾਈ ਲਹਿਣਾ ਜੀਆਂ ਨੇ।
ਅੱਧੀ ਅੱਧੀ ਰਾਤ ਨੂੰ ਗੁਰੂ ਨਾਨਕ ਮਹਾਰਾਜ ਜੀਆਂ ਦੇ ਬਸਤਰ ਧੋਣ ਦਾ ਹੁਕਮ ਹੋ ਜਾਣਾ, ਅੱਧੀ ਰਾਤ ਨੂੰ ਬਸਤਰ ਧੋਣ ਲੱਗ ਜਾਣਾ।
ਅੱਧੀ ਅੱਧੀ ਰਾਤ ਨੂੰ ਗੁਰੂ ਨਾਨਕ ਮਹਾਰਾਜ ਜੀਆਂ ਦੇ ਬਸਤਰ ਧੋਣ ਦਾ ਹੁਕਮ ਹੋ ਜਾਣਾ, ਅੱਧੀ ਰਾਤ ਨੂੰ ਬਸਤਰ ਧੋਣ ਲੱਗ ਜਾਣਾ।
ਭਾਈ ਲਹਿਣਿਆ, ਜਰਾ ਦੇਖ ਤੇ ਬਾਹਰ ਧੁੱਪ ਆਈ ਆ, ਵਸਤਰ ਥੋੜੇ ਮੈਲੇ ਨੇ, ਧੋ ਦੇ।
ਭਾਈ ਲਹਿਣਿਆ, ਜਰਾ ਦੇਖ ਤੇ ਬਾਹਰ ਧੁੱਪ ਆਈ ਆ, ਬਸਤਰ ਥੋੜੇ ਮੈਲੇ ਨੇ, ਧੋ ਦੇ।
ਇਹ ਨਹੀਂ ਕਹਿਣਾ ਸੱਚੇ ਪਾਤਸ਼ਾਹ ਜੀ ਅੱਧੀ ਰਾਤ ਆ, ਤੁਹਾਨੂੰ ਧੁੱਪ ਦਿਖ ਰਹੀ ਆ, ਨਹੀਂ।
ਇਹ ਨਹੀਂ ਕਹਿਣਾ ਸੱਚੇ ਪਾਤਸ਼ਾਹ ਜੀ ਅੱਧੀ ਰਾਤ ਆ, ਤੁਹਾਨੂੰ ਧੁੱਪ ਦਿਖ ਰਹੀ ਆ, ਨਹੀਂ।